ਦਰਸ਼ਕੋ, ਮੈਂ ਹਾਂ ਰਕੇਸ਼ ਪੁੰਜ ਤੇ ਅੱਜ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਗੁਰਮਿੰਦਰ ਸਾਮਤ ਜੀ ਤੇ ਅੱਜ ਅਸੀਂ ਰੂਬਰੂ ਹੋ ਰਹੇ ਹਾਂ ਇੱਕ ਐਸੀ ਸ਼ਖਸੀਅਤ ਦੇ, ਜੋ ਸ਼ਖਸੀਅਤ ਇੱਕ ਚਮਕ ਦਮਕ ਵਾਲੀ ਦੁਨੀਆ ਦੇ ਵਿੱਚੋਂ ਬਾਹਰ ਆ ਕੇ ਲੋਕਾਂ ਦੀ ਸੇਵਾ ਲਈ, ਲੋਕ ਹਿੱਤਾਂ ਲਈ, ਲੋਕ ਘੋਲਾਂ ਲਈ ਹਲਕਾ faridkot ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਉੱਤੇ ਚੋਣ ਲੜ ਰਹੇ ਨੇ। ਮੇਰੀ ਮੁਰਾਦ ਹੈ ਕਰਮਜੀਤ ਅਨਮੋਲ ਜੀ ਨਾਲ। ਕਰਮਜੀਤ ਅਨਮੋਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ BBC India ਤੇ।
Thank you ਜੀ।
ਕਰਮਜੀਤ ਅਨਮੋਲ ਜੀ, ਮਤਲਬ ਪੋਲਿਟਿਕਸ ਦੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿਣਗੀਆਂ, ਮੈਂ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਹੀਂ ਕਰਦਾ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਟਾਈਮ ਦਿੱਤਾ।
Thank you ਜੀ, thank you.
ਮੈਂ ਤਾਂ ਸਿਰਫ ਛੋਟੀ ਜਿਹੀ ਗੱਲ ਦੇ ਦੋ ਸਵਾਲਾਂ ਦੇ ਵਿੱਚ ਤੁਹਾਡੇ ਨਾਲ ਗੱਲ ਮੁਕਾ ਦੇਣੀ ਹੈ। ਕਰਮਜੀਤ ਤੋਂ ਅਨਮੋਲ ਬਣਨ ਦਾ ਸਫ਼ਰ ਕਿਸ ਤਰ੍ਹਾਂ ਰਿਹਾ?
ਬਹੁਤ ਵਧੀਆ ਜੀ ਤੇ ਬਹੁਤ ਕਠਿਨਾਈਆਂ ਭਰਿਆ ਵੀ ਰਿਹਾ, ਕਿਉਂਕਿ ਬੜੀ ਮਿਹਨਤ ਕੀਤੀ ਹੈ।
ਜੀ।
ਘੱਟ ਤੋਂ ਘੱਟ ਵੀ ਇਸ ਕਰਮਜੀਤ ਤੋਂ ਕਰਮਜੀਤ ਅਨਮੋਲ ਤੱਕ ਦਾ ਸਫ਼ਰ 20 ਸਾਲ ਲੱਗੇ ਜੀ ਮੈਨੂੰ, ਤੇ ਬਹੁਤ ਮਿਹਨਤਾਂ ਮੁਸ਼ੱਕਤਾਂ ਕੀਤੀਆਂ ਔਰ ਮਾਂ ਪਿਓ ਦਾ ਆਸ਼ੀਰਵਾਦ ਸੀ ਨਾਲ, ਔਰ ਦੋਸਤਾਂ ਮਿੱਤਰਾਂ ਦਾ ਸਹਿਯੋਗ ਸੀ ਤੇ ਪਰਿਵਾਰ ਦਾ ਸਹਿਯੋਗ ਸੀ।
ਜੀ। ਜੀ ਜੀ ਜੀ।
ਤਾਂ ਉਹ ਮਤਲਬ ਜਦੋਂ ਨਾਲ ਸਹਿਯੋਗ ਹੋਵੇ ਤਾਂ ਮਾੜੇ ਤੋਂ ਮਾੜੇ ਮੁਸ਼ਕਲ ਜਿਹੜੇ ਪੈਂਡੇ ਆ ਉਹ ਵੀ ਆਸਾਨ ਹੋ ਜਾਂਦੇ।
ਤੁਸੀਂ ਇੱਕ ਬੜੇ ਫੇਮਸ ਸਟਾਰ ਹੋ ਪੰਜਾਬੀ ਇੰਡਸਟਰੀ ਦੇ, ਬਾਲੀਵੁੱਡ ਇੰਡਸਟਰੀ ਦੇ, ਪੂਰੇ ਵਰਲਡ ਦੇ ਵਿੱਚ ਤੁਹਾਡਾ ਨਾਮ ਹੈ। ਕੋਈ ਇਸ ਤਰ੍ਹਾਂ ਦੀ ਲਾਈਫ ਦੇ ਵਿੱਚੋਂ ਵੀ ਜਿਹਦੇ ਵਿੱਚ ਮੱਖੀ ਵੀ ਨੇੜੇ ਨਹੀਂ ਆਉਣ ਦੇਣੀ, ਹਵਾ ਵੀ ਨੇੜੇ ਨਹੀਂ ਆਉਣ ਦੇਣੀ, ਅੱਜ ਲੋਕਾਂ ਦੇ ਨਾਲ ਤੁਸੀਂ ਰੂਬਰੂ ਹੋ ਰਹੇ ਹੋ, ਪਿੰਡ ਪਿੰਡ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਹੋ, ਮਤਲਬ ਉਸ ਲਾਈਫ ਚੋਂ ਇੱਕ ਪੋਲੀਟੀਸ਼ੀਅਨ ਦੀ ਲਾਈਫ ਦੇ ਵਿੱਚ ਆਉਣ ਦੇ ਵਿੱਚ ਤੁਹਾਨੂੰ ਕੀ ਫਰਕ ਮਹਿਸੂਸ ਹੋਇਆ? ਕੀ ਉਸ ਅਨਮੋਲ ਚ, ਕਰਮਜੀਤ ਅਨਮੋਲ ਚ ਤੇ ਇਸ ਕਰਮਜੀਤ ਅਨਮੋਲ ਚ ਕੀ ਫਰਕ ਹੈ?
ਮੈਂ ਤਾਂ ਪਹਿਲਾਂ ਵੀ ਐਂ ਸੀਗਾ ਜੀ ਤੇ ਹੁਣ ਵੀ ਉਵੇਂ ਹੀ ਆ, ਕਿਉਂਕਿ ਮੈਂ ਉਵੇਂ ਦਾ ਕਲਾਕਾਰ ਨਹੀਂ ਵੀ ਮੈਂ ਕੋਲੇ ਨਾ ਆਉਣ ਦੇਵਾਂ।
ਜੀ
ਮੇਰਾ ਖਿਆਲ ਹੈ ਮੈਂ ਡੇਲੀ 'ਚ ਕਈ ਵਾਰੀ ਇਹ ਵੀ ਹੋਇਆ ਜਦੋਂ ਮੈਂ ਆਰਟਿਸਟ ਦੇ ਲਾਈਨ ਦੇ ਵਿੱਚ ਦੀ ਗੱਲ ਕਰਾਂ ਮੈਂ, ਹੁਣ ਤਾਂ ਚੱਲ ਲੋਕ ਵੈਸੇ ਆਉਂਦੇ ਹੀ ਆ ਤੇ ਇਕੱਠਾਂ ਦੇ ਵਿੱਚ ਜਾਣਾ ਪੈਂਦਾ।
ਜੀ
ਪਹਿਲਾਂ ਵੀ ਮੈਂ ਘੱਟ ਤੋਂ ਘੱਟ ਮੇਰੇ ਨਾਲ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਫੋਟੋ ਵੀ ਹੋ ਜਾਂਦੇ ਸੀ।
ਜੀ
ਮੈਂ ਕਦੇ ਘਬਰਾਉਂਦਾ ਨਹੀਂ ਸੀ, ਕਿਉਂਕਿ ਇਸ ਮੁਕਾਮ 'ਤੇ ਪਹੁੰਚਣ ਲਈ ਅਸੀਂ ਬਹੁਤ ਦਿਨ ਰਾਤ ਇੱਕ ਕੀਤੀ ਹੈ।
ਜੀ
ਕਿਉਂਕਿ ਮੈਂ ਬਹੁਤੇ ਦੇਖਿਆ ਸੈਲੀਬ੍ਰਿਟੀ ਜੇ ਵੀ ਪਹਿਲਾਂ ਸਾਨੂੰ ਇਹ ਹੁੰਦਾ ਕਿ ਸਾਨੂੰ ਲੋਕ ਪਛਾਣਨ, ਜਦੋਂ ਪਛਾਣਨ ਲੱਗ ਜਾਂਦੇ ਫਿਰ ਸ਼ੀਸ਼ੇ ਕਾਲੇ ਕਰ ਲੈਂਦੇ ਆ, ਹੈ ਨਾ।
ਜੀ ਜੀ
ਪਰ ਮੈਂ ਉਹ ਮੂਵਮੈਂਟ ਨੂੰ ਇੰਜੋਏ ਕਰਦਾ, ਲੋਕਾਂ ਨੂੰ ਮਿਲਣਾ ਗਿਲਣਾ ਮੈਨੂੰ ਚੰਗਾ ਲੱਗਦਾ। ਜਦੋਂ ਮੇਰੀ ਗੱਡੀ ਨੂੰ ਹੱਥ ਦੇ ਕੇ ਕੋਈ ਰੋਕਦਾ ਮੇਰਾ ਪ੍ਰਸ਼ੰਸਕ, ਔਰ ਹੋਰ ਐਨਰਜੀ ਮਿਲਦੀ ਹੈ ਮੈਨੂੰ
ਜੀ। ਸ਼ਾਇਦ ਇਹੀ ਕਾਰਨ ਹੈ ਕਿ ਅੱਜ ਲੋਕਾਂ ਦਾ ਜਨ ਸੈਲਾਬ ਤੁਹਾਡੇ ਨਾਲ ਚੱਲ ਰਿਹਾ, ਤੁਹਾਡੇ ਲਈ ਵੋਟਾਂ ਮੰਗ ਰਿਹਾ।
ਜੀ।
ਹਲਕਾ faridkot ਦੇ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਉਹ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਰੀ ਵੋਟਾਂ ਦੇ ਨਾਲ ਜੇਤੂ ਬਣਾਉਣ?
ਦੇਖੋ ਜੀ, ਮਾਨ ਸਰਕਾਰ ਨੇ ਜੋ 2 ਸਾਲਾਂ ਦੇ ਵਿੱਚ ਕੰਮ ਕੀਤੇ ਹੈ, ਔਰ ਮੈਂ ਚਾਹੁੰਦਾ ਵੀ ਜੇ ਉਹ ਤੁਹਾਨੂੰ ਚੰਗੇ ਲੱਗਦੇ ਤਾਂ ਵੋਟ ਜ਼ਰੂਰ ਪਾਓ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਉਹਨੇ 70 ਸਾਲਾਂ 'ਚ ਕੰਮ ਨਹੀਂ ਕੀਤੇ ਜਿੰਨੇ ਮਾਨ ਸਰਕਾਰ ਨੇ ਸਿਰਫ 2 ਸਾਲਾਂ ਦੇ ਵਿੱਚ ਕੀਤੇ ਨੇ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਵੱਧ ਤੋਂ ਵੱਧ ਮਾਰਜਨ ਨਾਲ ਜਿਤਾਓ ਤੇ ਮੈਂ ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ ਤੁਹਾਡੇ ਨਾਲ ਰਹੂੰਗਾ।
ਇਸ ਤਰ੍ਹਾਂ ਸਰ ਦੇਖ ਰਹੇ ਹੋ ਤੁਸੀਂ, ਕਿਉਂਕਿ ਤੁਹਾਡਾ ਜਿਹੜਾ ਇੱਕ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਲੋਕਾਂ ਨਾਲ ਮਿਲਣਾ ਰਿਹਾ ਹੈਗਾ, ਬਟ ਹੁਣ ਜਿਸ ਤਰ੍ਹਾਂ ਦੀ ਨਵੀਂ ਜ਼ਿੰਦਗੀ ਵਿੱਚ ਪੈਰ ਰੱਖ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਲਾਲ ਗਲੀਚਾ ਤਿਆਰ ਹੈ, ਲੋਕਾਂ ਦਾ ਇਸਤਕਬਾਲ ਪਿਆਰ ਤੇ ਮਿਲ ਰਿਹਾ?
ਬਿਲਕੁਲ ਜੀ, ਬਹੁਤ ਰੱਜਵਾਂ ਪਿਆਰ ਮਿਲ ਰਿਹਾ ਹੈ ਔਰ ਬਹੁਤ ਉਤਸ਼ਾਹ ਹੈ ਲੋਕਾਂ 'ਚ। ਬਾਕੀ ਗੱਲ ਇਹ ਹੈ ਕਿ ਇੱਕ ਵਾਰੀ ਟਿੱਬੇ ਤੇ ਲੀਹ ਪਾਉਣੀ ਔਖੀ ਹੁੰਦੀ ਹੈ, ਗੱਡਾ ਚੜਾਉਣਾ, ਜਦੋਂ ਲੀਹ ਬਣ ਜਾਂਦੀ ਫਿਰ ਤਾਂ ਹਰੇਕ ਹੀ ਭਜਾ ਲੈਂਦਾ, ਤੇ ਉਹ ਮਾਨ ਸਾਹਿਬ ਨੇ ਲੀਹ ਪਾਈ ਹੋਈ ਹੈ ਸਾਡੇ ਲਈ ਤੇ ਮੇਰੇ ਲਈ ਸੌਖਾ ਕੀਤਾ ਹੋਇਆ। ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਲਾਉਣ ਦਾ ਮੇਰਾ ਬਹੁਤ ਹੈ ਵੀ ਇੱਥੇ ਜ਼ਰੂਰਤ ਹੈ ਔਰ ਜਿਹਦੇ ਵਿੱਚ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ, ਮਜ਼ਦੂਰਾਂ ਨੂੰ ਵੀ। ਤੇ ਬਾਕੀ ਇੱਕ ਵੱਡਾ ਕੰਮ ਇੱਥੇ ਰੁਕਿਆ ਹੋਇਆ ਜਿਹੜਾ ਮੋਗੇ ਤੋਂ faridkot ਦਾ, ਸੌਰੀ, ਮੋਗੇ ਤੋਂ ਕੋਟਕਪੂਰੇ ਦਾ ਜਿਹੜਾ ਰੇਲਵੇ ਟਰੈਕ ਹੈ, ਤੇ ਉਹ ਉੱਥੇ ਬਹੁਤ ਜ਼ਰੂਰਤ ਹੈ ਇਸ ਇਲਾਕੇ ਦੀ, ਉਹ ਜ਼ਰੂਰ ਕਰਾਂਗੇ। ਇੱਕ ਮਾਲਵਾ ਨਹਿਰ ਵੀ ਨਿਕਲ ਰਹੀ ਹੈ, ਉਹਦੇ ਨਾਲ ਸਾਰੇ ਮਸਲੇ ਹੱਲ ਹੋ ਜਾਣਗੇ ਪਾਣੀ ਦੇ। ਠੀਕ ਹੈ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਕਰਮਜੀਤ ਅਨਮੋਲ ਜੀ। ਇਹ ਸਨ ਕਰਮਜੀਤ ਅਨਮੋਲ, ਜਿਹੜੇ ਕਿ ਹਲਕਾ faridkot ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਮੈਂਬਰ ਪਾਰਲੀਮੈਂਟ ਦੀ ਚੋਣ ਦੇ ਲਈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ faridkot ਦੇ ਲੋਕ ਕਰਮਜੀਤ ਅਨਮੋਲ ਜੀ ਨੂੰ ਕਿੰਨੀ ਵੱਡੀ ਲੀਡ ਦੇ ਨਾਲ ਜਿਤਾਉਂਦੇ ਆ। ਆਪਾਂ ਫੇਰ ਮੁਲਾਕਾਤ ਕਰਾਂਗੇ ਕਿਸੇ ਹੋਰ ਨਵੀਂ ਸ਼ਖਸੀਅਤ ਦੇ ਨਾਲ। ਹੁਣ ਮੈਨੂੰ ਤੇ ਮੇਰੇ ਸਾਥੀ ਗੁਰਮਿੰਦਰ ਸਾਮਨ ਨੂੰ ਇਜਾਜ਼ਤ ਦਿਓ। ਨਮਸਕਾਰ।